ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਜੀਤ ਸਿੰਘ ਦੇ ਕੋਲ। ਸੋ ਦੋਸਤੋ, ਡੇਅਰੀ ਦੇ ਨਾਲ ਨਾਲ ਇੱਕ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਵੀ ਆ, ਤੇ ਪਸ਼ੂ ਦੋਸਤੋ ਇਸ ਘਰੇ ਆਉਂਦੇ ਆ, ਠੀਕ ਆ ਜੀ। ਕੋਈ ਦੋ ਚਾਰ ਨਗ ਹੋਣ ਤਾਂ ਵੀਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਦਾ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ। ਅੱਜ ਦੋਸਤੋ ਚਾਰ ਵਹਿੜਾਂ ਆਪਾਂ ਇਸ ਘਰੋਂ ਤੁਹਾਨੂੰ ਦਿਖਾਉਣੀਆਂ। ਚਾਰ ਵਹਿੜਾਂ ਨੇ, ਦੁੱਧ ਤੇ ਚੱਲਦੀਆਂ ਨੇ। ਸੂਆ ਪੁੱਛ ਲਾਂਗੇ ਆਪਾਂ ਕਿੰਨਵਾਂ ਸੂਆ ਸੂਈਆਂ ਨੇ ਤੇ ਕਿੰਨੇ ਕਿੰਨੇ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈਆਂ ਨੂੰ। ਇੱਕ ਮੱਝ ਬਿਲਕੁਲ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਜੇ, ਮੱਝ ਗੱਭਣ ਆ, ਤਿਆਰੀ ਤੇ ਆ। ਇਹਦੀ ਵੀ ਡਿਟੇਲ ਆਪਾਂ ਵੀਰ ਗੁਰਜੀਤ ਤੋਂ ਲੈ ਲਾਂਗੇ ਵੀ ਕਿੰਨੇ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਇੱਕ ਦੋਸਤੋ ਬਿਲਕੁਲ ਮਿਲਕਿੰਗ ਵਾਲੀ ਜਿਹੜੀ ਮਸ਼ੀਨ ਵਿਕਾਊ ਹੈਗੀ ਆ, ਵਿਦਆਊਟ ਇਲੈਕਟ੍ਰੋਨਿਕ ਆ ਦੋਸਤੋ। ਬਿਲਕੁਲ ਹੱਥੀ ਜਿਹੜੀ ਆਪਾਂ ਚਵਾਈ ਕਰਦੇ ਹਾਂ, ਜਿੱਦਾਂ ਹੱਥੀ ਬਿਲਕੁਲ ਵਰਕ ਕਰਦੀ ਆ, ਹੱਥ ਨਾਲ ਚੱਲਦੀ ਆ, ਠੀਕ ਆ ਜੀ। ਤੇ ਜੇਕਰ ਕਿਸੇ ਫਾਰਮਰ ਵੀਰ ਨੂੰ ਬਿਲਕੁਲ ਗਾਵਾਂ ਚੋਣ ਵਾਸਤੇ, ਠੀਕ ਆ ਜੀ, ਗਾਵਾਂ ਦੀ ਚਵਾਈ ਵਾਸਤੇ ਮਸ਼ੀਨ ਚਾਹੀਦੀ ਆ, ਤੇ ਸਿੰਗਲ ਬਕਟ ਜਿਹੜੀ ਆ ਇਹ ਵੀਰ ਦੇ ਕੋਲ ਜਿਹੜੀ ਮਸ਼ੀਨ ਅਵੇਲੇਬਲ ਹੈਗੀ ਆ। ਆਨਲਾਈਨ ਇਹਨਾਂ ਨੇ ਪਰਚੇਜ ਕੀਤੀ ਸੀ। ਅੱਗੋਂ ਜਿਹੜਾ ਕੋਈ ਵੀਰ ਖਰੀਦੂਗਾ ਤੁਸੀਂ ਵੀ ਬਿਲਕੁਲ ਸਮਝ ਲਿਓ, ਠੀਕ ਆ ਜੀ। ਵੈਸੇ ਬਿਲਕੁਲ ਸੌਖਾ ਈਜ਼ੀ ਤਰੀਕੇ ਨਾਲ ਜਿਹੜੀ ਹੈ ਦੋਸਤੋ ਇਹ ਚੱਲਦੀ ਹੈ, ਠੀਕ ਆ। ਬਿਲਕੁਲ ਹੱਥ ਨਾਲ ਵਰਕ ਆਪਾਂ ਕਰਦੇ ਹਾਂ, ਜਿੱਦਾਂ ਜਿਵੇਂ ਆਪਾਂ ਮੰਨ ਲਓ ਵੀ ਹੱਥ ਨਾਲ ਚਵਾਈ ਕਰਦੇ ਹਾਂ, ਉਸੇ ਤਰ੍ਹਾਂ ਆਪਾਂ ਹੱਥ ਨਾਲ ਪਰਫੋਰਮ ਕਰ ਸਕਦੇ ਹਾਂ, ਬਿਲਕੁਲ ਹੱਥੀਂ ਚੱਲਦੀ ਹੈ, ਠੀਕ ਆ। ਇਹ ਵੀ ਆਪਾਂ ਬਿਲਕੁਲ ਤੁਹਾਨੂੰ ਪੂਰੀ ਡਿਟੇਲ ਦੇ ਦਿਆਂਗੇ ਲਾਸਟ ਦੇ ਵਿੱਚ, ਠੀਕ ਆ ਜੀ। ਸੋ ਜਿਸ ਵੀਰ ਨੂੰ ਪਸੰਦ ਆਊਗੀ ਦੋਸਤੋ, ਤੁਸੀਂ ਬਿਲਕੁਲ ਇਹ ਵੀ ਖਰੀਦ ਸਕਦੇ ਜੇ, ਸੇਲ ਵਾਸਤੇ ਅਵੇਲੇਬਲ ਹੈਗੀ ਹੈ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ। ਤੇ ਚਾਰ ਵਹਿੜਾਂ ਦੋਸਤੋ ਅੱਜ, ਠੀਕ ਹੈ, ਚਾਰ ਵਹਿੜਾਂ ਨੇ ਤੇ ਇੱਕ ਮੱਝ ਆ। ਇਹਨਾਂ ਚੋਂ ਪੰਜਾਂ ਪਸ਼ੂਆਂ ਦੀ ਡਿਟੇਲ ਆਪਾਂ ਲੈ ਲੈਂਦੇ ਹਾਂ ਵੀਰ ਗੁਰਜੀਤ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਗੁਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ।
ਤੇ ਅੱਛਾ ਗੁਰਜੀਤ ਭਾਈ, ਪਸ਼ੂ ਵੀ ਵਿਕਾਊ ਅੱਜ ਆਪਣੇ ਕੋਲ ਪੰਜ ਨਗ ਨੇ।
ਹਾਂਜੀ।
ਵਹਿੜਾਂ ਮਤਲਬ ਕਿ ਤੋਕੜਾਂ 'ਚ ਹੀ ਆ ਜਾਂਦੀਆਂ ਜਾਂ ਕੋਈ ਸੱਜਰ ਵੀ ਸੂਈ ਆ?
ਨੇ ਦੋ ਵਹਿੜਾਂ ਸੱਜਰਾਂ ਵੀਰੇ ਜੀ, ਇੱਕ ਦਾ ਬੱਚਾ ਮਰ ਗਿਆ ਏ ਤੇ ਇੱਕ ਦਾ ਬੱਚਾ ਹੈਗਾ, ਵੀਹ ਵੀਹ ਦਿਨ ਦੀਆਂ ਸੂਈਆਂ ਏ।
ਆਹ ਵੀਹ ਵੀਹ ਦਿਨਾਂ ਦੀਆਂ ਸੂਈਆਂ ਤੇ ਕੁਝ ਕੁ ਤੋਕੜ ਵੀ ਹੈਗੀਆਂ, ਗੱਭਣ ਤੋਕੜ ਵੀ?
ਹਾਂਜੀ। ਦੋ ਗੱਭਣਾਂ, ਦੋ ਤੋਕੜਾਂ ਵਾ, ਗੱਭਣਾਂ ਨਹੀਂ ਏ।
ਗੱਭਣ ਨਹੀਂ ਹੈਗੀਆਂ, ਤੋਕੜਾਂ ਨੇ ਦੋਵੇਂ।
ਹਾਂਜੀ, ਤੋਕੜਾਂ ਵਾ ਜੀ।
ਤੇ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਣ ਵਾਲੀ ਹੈ।
ਮੱਝ ਤਾਜੀ ਸੂਣ ਵਾਲੀ ਹੈ ਜੀ।
ਠੀਕ ਹੈ ਵੀਰ ਗੁਰਜੀਤ, ਆਜੋ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ, ਵਹਿੜਾਂ ਵਾਲੇ ਪਾਸਿਓਂ ਕਰ ਲਈਏ। ਸੋ ਦੋਸਤੋ ਪਹਿਲੇ ਨੰਬਰ ਤੋਂ ਵਹਿੜਾਂ ਵਾਲੇ ਪਾਸਿਓਂ ਆਪਾਂ ਸਟਾਰਟ ਕਰ ਲੈਂਦੇ ਹਾਂ। ਇੱਕ ਵਹਿੜ ਤੁਹਾਨੂੰ ਬਿਲਕੁਲ ਵੱਡੀ ਕੱਦ ਕਾਠੀ ਦੀ ਵਹਿੜ ਦਿਖਾਉਣੀ ਆ, ਐਚ ਐਫ ਬਰੀਡ ਦੇ ਵਿੱਚ ਆ। ਤੇ ਇਹਨੂੰ ਵੀਹ ਕੁ ਦਿਨ ਹੋਇਆ ਸੂਈ ਨੂੰ,
ਹਾਂਜੀ, ਇਹਨੂੰ ਵੀਹ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਬੱਚਾ ਮਗਰ ਇਹਦੇ?
ਬੱਚਾ ਨਹੀਂ ਹੈਗਾ ਇਹਦਾ, ਬੱਚਾ ਮਰ ਗਿਆ ਜੀ।
ਅੱਛਾ, ਇਹਦੇ ਮਗਰ ਬੱਚਾ ਨਹੀਂ ਗਾ।
ਹਾਂਜੀ।
ਵੈਸੇ ਸੂਆ ਜਿਹੜਾ ਬਿਲਕੁਲ ਐਗਜ਼ੈਕਟਲੀ ਹੈ ਵੀਹ ਕੁ ਦਿਨ ਹੀ ਆ,
ਇਹ ਦੂਜਾ, ਹਾਂ, ਵੀਹ ਦਿਨ ਹੋਏ, ਦੂਜਾ ਸੂਆ ਜੀ।
ਦੂਜਾ ਸੂਆ। ਤੇ ਕਿੰਨਾ ਕੁ ਹੁਣ ਦੁੱਧ ਥੱਲੇ?
ਹਾਂਜੀ। ਦੁੱਧ ਬਾਈ ਕਿੱਲੋ ਹੋਊਗਾ ਵੀਰ ਜੀ।
ਬਾਈ ਕਿੱਲੋ।
ਹਾਂਜੀ।
ਆਪਾਂ ਚਵਾ ਦਾਂਗੇ ਕੋਈ ਭੈਣ ਭਰਾ ਆਉਂਦਾ ਘਰੇ ਦੋ ਟਾਈਮ?
ਹਾਂ, ਦੋ ਟਾਈਮ ਤਿੰਨ ਟਾਈਮ ਚੋਵੇ ਆਪਦਾ।
ਠੀਕ ਆ, ਠੀਕ ਆ ਵੀਰ।
ਹਾਂਜੀ।
ਲਓ ਜੀ ਦੋਸਤੋ, ਬਿਲਕੁਲ ਵੀਹ ਕੁ ਦਿਨ ਦਾ ਸਮਾਂ ਹੋ ਗਿਆ ਬਿਲ ਸੂਈ ਨੂੰ, ਤੇ ਦੁੱਧ ਜਿਹੜਾ ਦੋਸਤੋ ਵੀਹ ਤੋਂ ਪਲੱਸ ਆ, ਬਾਈ ਕੁ ਕਿੱਲੋ ਜਿਹੜਾ ਹੁਣ ਮਿਲਕਿੰਗ ਤੇ ਚੱਲਦੀ ਪਈ ਆ। ਬਿਨ ਬੱਚੇ ਤੋਂ ਆ, ਬੱਚਾ ਕੋਈ ਕਾਰਨ ਬਣਿਆ ਦੋਸਤੋ ਬੱਚਾ ਨਹੀਂ ਹੈਗਾ, ਠੀਕ ਹੈ ਜੀ, ਬੱਚਾ ਮਰ ਗਿਆ। ਤੇ ਦੂਜਾ ਸੂਆ ਇਹ ਬੈੜ ਸੂਈ ਆ, ਫੁੱਲ ਵੱਡੀ ਹਾਈਟ ਦੀ ਆ। ਹਾਈਟ ਲੈਂਥ ਤੁਸੀਂ ਬੈੜ ਦੀ ਵੇਖ ਕੇ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਫੁੱਲ ਵੱਡੀ ਹਾਈਟ ਲੈਂਥ ਆ ਤੇ ਬਾਈ ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ। ਤੇ ਚਵਾ ਪਸਮਾ ਦੀ ਵੀਰ ਗੁਰਜੀਤ ਸਿੰਘ ਕਿੱਦਾਂ?
ਐ ਓਕੇ ਵੀਰ ਜੀ।
ਚੰਗੀ ਚਵਾਈ ਆ।
ਹਾਂਜੀ, ਬਹੁਤ ਚਵਾਈ ਵਧੀਆ।
ਤੇ ਕੀ ਲੈਣ ਦੇਣ ਕਰਾਂਗੇ, ਮੁੱਲ ਕਿੱਥੋਂ ਕੁ ਤੱਕ ਦੇ ਦਾਂਗੇ?
ਇਹਦਾ ਵੀਰ ਜੀ ਪਝੱਤਰ ਹਜ਼ਾਰ ਰੁਪਇਆ ਮੁੱਲ ਕਰਦੇ ਹਾਂ ਆਪਾਂ।
ਪਝੱਤਰ ਜੈ ਜੈ ਜੀ ਗੱਲ ਕਰ ਦਈਏ ਹੈਂ।
ਜਾਇਜ਼ ਹੋਰ ਦੋ ਹਜ਼ਾਰ ਘੱਟ ਦੇ ਦਾਂਗੇ ਵੀਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸਮਾਂ ਵੈਸੇ ਆਪਣੇ ਕੋਲ ਹੈਗਾ ਕੋਈ ਪ੍ਰੂਫ ਇਹਦਾ ਵੀਹ ਕੁ ਦਿਨ ਦਾ ਜਾਂ ਕੋਈ ਵਿੱਚ
ਹਾਂਜੀ, ਆਪਾਂ ਪਿਛਲੀ ਤੇਈ ਨੂੰ ਮੰਡੀ ਚੋਂ ਲੈ ਕੇ ਆਂਦੀ ਵੀਰ ਜੀ।
ਮੰਡੀ 'ਚੋਂ ਆਈ ਸੀ?
ਹਾਂਜੀ, ਉੱਦਣ ਇਹ ਸੂਈ ਸੀ ਉੱਥੇ।
ਠੀਕ ਆ। ਅੱਛਾ ਜੀ,
ਹਾਂ, ਤੇ ਜੇਰ ਘਰੇ ਆ ਕੇ ਪਾਈ ਇਹਨੇ।
ਠੀਕ ਆ, ਠੀਕ ਆ ਜੀ। ਲਓ ਜੀ ਦੋਸਤੋ, ਵੀਰਾਂ ਦਾ ਵੀ ਪਿੱਛੇ ਵੀਹ ਕੁ ਦਿਨ ਪਹਿਲਾਂ ਜਿਹੜੀ ਕੋਈ ਮੰਡੀ ਦੇ ਵਿੱਚੋਂ ਇਹ ਵੈੜ ਲਿਆਂਦੀ ਆ ਤੇ ਬੱਚਾ ਸੀ ਮਗਰ, ਬਾਕੀ ਜੇਰ ਪ੍ਰੋਪਰ ਘਰੇ ਆਣ ਕੇ ਪਾਈ ਆ। ਤੇ ਬਾਈ ਕੁ ਲੀਟਰ ਹੁਣ ਧਾਰਾਂ ਦੇ ਥੱਲੇ ਮੌਜੂਦ ਆ। ਕੋਈ ਵੀਰ ਆਣ ਕੇ ਆਪਦੀ ਨਰਕ ਪਰਖ ਕਰ ਲੇ, ਤਸੱਲੀ ਕਰ ਲੇ, ਠੀਕ ਆ। ਲਿਆਓ ਗੁਰਜੀਤ ਭਾਈ, ਖੋਲ ਦਈਏ ਇਹਨੂੰ, ਤੋਰ ਦੋ ਇਹਨੂੰ।
ਇੱਕੋ ਮਿੰਟ ਵੀਰ,
ਤੇ ਕੱਦ ਕੁੱਦ ਜਿਹੜਾ ਦੋਸਤੋ ਫੁੱਲ ਵੱਡੀ ਹਾਈਟ ਆ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਤੁਸੀਂ ਇੱਕ ਜ਼ਰੂਰ ਆਈਡੀਆ ਰੱਖ ਕੇ ਆਇਓ, ਮੰਨ ਕੇ ਆਇਓ ਵੀ ਵੱਡੀ ਹਾਈਟ ਕੱਦ ਵਾਲੀ ਆ, ਠੀਕ ਆ ਜੀ। ਜਿੱਦਾਂ ਆਪਾਂ ਨਾਰਮਲ ਇੱਕ ਆ ਲਓ ਆ ਲਓ, ਹਾਂਜੀ ਮੋੜ ਲਈਏ। ਲਓ ਜੀ, ਹਾਂਜੀ ਤੋਰ ਲਈਏ, ਤੋਰ ਲਓ, ਹਾਂਜੀ ਹਾਂਜੀ ਹਾਂ ਤੋਰ ਲਓ।
ਮੂੰਹ ਵਿਖਾ ਦੇ।
ਸੋ ਫੁੱਲ ਵੱਡੀ ਹਾਈਟ ਲੈਂਥ ਆ ਦੋਸਤੋ। ਤੇ ਮਿਲਕਿੰਗ ਵੀਰ ਨੇ ਦੱਸ ਦਿੱਤੀ, ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ। ਵੀਹ ਤੋਂ ਪਲੱਸ ਬਾਈ ਲੀਟਰ ਦੀ ਜਿਹੜੀ ਮਿਲਕਿੰਗ ਇਸ ਵੈੜ ਦੇ ਕੋਲੇ ਮੌਜੂਦ ਆ, ਠੀਕ ਆ ਜੀ। ਸੋ ਐਕਸਟਰਾ ਆਰਡੀਨਰੀ ਹਾਈਟ ਆ, ਫੁੱਲ ਵੱਡੀ ਹਾਈਟ ਲੈਂਥ, ਠੀਕ ਆ ਜੀ। ਅੱਛਾ, ਪਝੱਤਰ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਮਨ ਤਿਹੱਤਰ ਹਜ਼ਾਰ ਦੀ ਆਂਦੇ ਪਏ ਹੁਣ, ਠੀਕ ਹੈ ਭਰਾ।
ਹਾਂਜੀ,
ਤੇ ਅੱਗੇ ਆ ਗਈ ਆਪਣੇ ਕੋਲ ਜਿਹੜੀ ਆਹ ਵੈੜ,
ਇਹ ਵੈੜ ਸੂਈ ਨੂੰ ਆ ਵੀਹ ਦਿਨ ਹੋ ਗਏ ਵੀਰ ਜੀ।
ਇਹਨੂੰ ਵੀ ਵੀਹ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਆਹ ਬੱਚਾ ਜੀ,
ਬੱਚਾ ਇਹਦੇ ਮਗਰ ਵੱਛਾ ਵੱਛੀ।
ਵੱਛੀ ਹੈ ਜੀ। ਹਾਂਜੀ,
ਲਓ ਜੀ ਵੱਛੀ ਆ। ਸੈਕਿੰਡ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਇਹ ਵੈੜ ਦਿਖਾ ਰਹੇ ਆ, ਇਹ ਵੀ ਵੀਹਾਂ ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ। ਮਗਰ ਵੱਛੀ ਆ, ਫੀਮੇਲ ਕਾਫ ਆ। ਤੇ ਸੂਆ ਕਿੰਨਵਾਂ?
ਸੂਆ ਤੀਜਾ ਹੋਊਗਾ ਜੀ।
ਤੀਜਾ ਕੁ ਹੋਊਗੀ।
ਹਾਂਜੀ,
ਤੇ ਕਿੰਨਾ ਕਿਤੇ ਥੱਲੇ ਦੁੱਧ ਹੁਣ ਆਪਾਂ ਚੋ ਰਹੇ ਘਰੋਂ?
ਇਹਦੇ ਹਲੇ ਚੌਦਾਂ ਕਿੱਲੋ ਪੂਰਾ ਦੁੱਧ ਹੈ ਵੀਰੇ।
ਚੌਦਾਂ ਕਿੱਲੋ।
ਹਾਂਜੀ,
ਅੱਛਾ ਗੁਰਜੀਤ ਭਾਈ, ਇਹ ਹੈਗਾ ਨੈਟ, ਜਿਹੜੀ ਆਪਾਂ ਨੈਟ ਦੀ ਗੱਲ ਕਰਦੇ ਪਏ ਆ, ਕੋਈ ਠੰਡਾ ਕਰਕੇ ਕਹਿ ਲਈਏ ਜਿਵੇਂ?
ਐ ਨੈਟ। ਹਾਂ, ਦੋ ਟਾਈਮ ਚਾਰ ਟਾਈਮ ਚੋ ਕੇ ਆਪਦੀ ਖੜੇ ਜੀ ਤਸੱਲੀ ਕਰਕੇ।
ਠੀਕ ਹੈ ਜੀ। ਲਓ ਵੀ ਦੋਸਤੋ, ਚੌਦਾਂ ਕਿਲੋ ਦੁੱਧ, ਵੀਹਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ। ਬਿਲਕੁਲ ਤੁਸੀਂ ਆ ਬੱਚਾ ਵੇਖ ਸਕਦੇ ਜੇ, ਮਗਰ ਵੱਛੀ ਆ, ਫੀਮੇਲ ਕਾਫ, ਐਚ ਐਫ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ। ਤੇ ਤੀਜਾ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਇਹਨੂੰ ਵੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਨਾਰਮਲ ਦੋਸਤੋ ਦਰਮਿਆਨੇ ਲਸੇਰੇਪਣ ਦੇ ਵਿੱਚ ਤੁਹਾਨੂੰ ਨਜ਼ਰ ਆਊਗੀ ਇਹ, ਠੀਕ ਆ। ਤੇ ਵਪਾਰ ਦਾ ਕੰਮ ਆ, ਕਈ ਵਾਰਾਂ ਪਸ਼ੂ ਦੋਸਤੋ ਨਾਰਮਲ ਦਰਮਿਆਨੀ ਸੇਵਾ ਦੇ ਵਿੱਚੋਂ ਵੀ ਨਿਕਲਦੇ ਆ। ਬਾਕੀ ਚੌਦਾਂ ਕਿਲੋ ਦੁੱਧ ਨੈਟੇ ਦੇ ਕੋਲ ਜਿਹੜਾ ਹੁਣ ਹਾਜ਼ਰ ਆ ਮੌਕੇ ਤੇ, ਕੋਈ ਵੀਰ ਆਪਣੀ ਆਣ ਕੇ ਤਸੱਲੀ ਕਰ ਸਕਦਾ। ਆਪਾਂ ਹਰ ਵਾਰ ਕਹਿੰਦੇ ਆ ਜਿਹੜਾ ਕੋਈ ਵੀਰ ਖਰੀਦੂਗਾ, ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਆਹ ਦੇਖੋ ਜੀ, ਸੋ ਡੱਬੀ ਵਹਿੜ ਆ। ਲਓ ਜੀ, ਹਾਂਜੀ, ਮੋੜ ਦੋ ਗੁਰਜੀਤ ਬਾਈ। ਗੁਰਜੀਤ ਬਾਈ, ਇੱਧਰਲੀ ਇੱਧਰਲੀ ਪੱਬੀ ਲੱਗਦੀ ਥੱਲੇ ਹਨਾ?
ਇਹਦੀ ਪੱਬੀ ਕਿਸੇ ਨੇ ਖੁਰੀ ਨਹੀਂ ਬਣਾਈ ਤੇ ਉਹਦੇ ਚੱਕਰ 'ਚ ਇਹ ਲੱਗਦੀ ਥੱਲੇ, ਬਾਕੀ ਸਹੀ ਆ, ਲੰਗਾ ਲੰਗੂ ਨਹੀਂ ਹੈਗਾ ਵਿੱਚ।
ਅੱਛਾ ਜੀ, ਹਨਾ, ਬਾਕੀ ਦੂਜੀ ਸਹੀ ਆ। ਹਾਂ, ਵੈਸੇ ਲੰਗਾ ਨਹੀਂ ਹੈਗਾ, ਤੁਰਦੀ ਪੱਧਰ ਆ ਬਿਲਕੁਲ।
ਹਾਂ ਹਾਂ, ਉਹ ਕਿਸੇ ਨੇ ਖੁਰੀਆਂ ਨਹੀਂ ਬਣਾਈਆਂ ਤੇ ਉਹਦੇ ਚੱਕਰ 'ਚ ਨਾ।
ਤੇ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇੱਕ ਪੱਬੀ ਥੱਲੇ ਲੱਗਦੀ, ਇੱਕ ਬਹਿਣੀ ਵਾਲੇ ਪਾਸੇ ਵਾਲੀ, ਤੇ ਦੂਜੀ ਤਾਂ ਬਿਲਕੁਲ ਓਕੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਤੋਰ ਲਗੇ। ਸੋ ਦੋਸਤੋ, ਚੌਦਾਂ ਕਿਲੋ ਦੀ ਜਿਹੜੀ ਮਿਲਕਿੰਗ ਆ ਇਸ ਵੈੜ ਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਆਪਦੀ ਤੁਸੀਂ ਨਰਕ ਪਰਖ ਕਰ ਸਕਦੇ ਜੀ। ਆਹ ਦੇਖੋ। ਤੇ ਗੁਰਜੀਤ ਭਾਈ, ਇਹਦਾ ਕੀ ਲੈਣ ਦੇਣ ਫਿਰ?
ਇਹਦਾ ਵੀਰ ਜੀ ਬੱਤੀ ਹਜ਼ਾਰ ਰੁਪਏ।
ਕਿੰਨਾ?
ਬੱਤੀ ਹਜ਼ਾਰ।
ਬੱਤੀ।
ਹਾਂਜੀ,
ਠੀਕ ਹੈ ਜੀ। ਦੋਨੋਂ ਟਾਈਮ ਬੱਚੇ ਤੇ ਮਿਲਦੀ ਫਿਰ ਵੱਛੀ ਤੇ?
ਦੋ ਟਾਈਮ ਬੱਚੇ ਦੇ। ਹਾਂਜੀ, ਵੱਛੀ ਦੇ।
ਠੀਕ ਹੈ ਜੀ। ਕੋਈ ਧਾਰਾਂ ਦਾ ਬਾਅਦ ਘੱਟ ਕਿਸੇ ਥਣ ਦੇ ਵਿੱਚ ਅਗਲੇ ਪਿਛਲੇ ਨਾਲ ਬਰਾਬਰ ਬਰਾਬਰ ਬਿਲਕੁਲ।
ਨਹੀਂ, ਮੈਂ ਓਕੇ ਹੈ ਵੀਰ ਜੀ। ਹਾਂ, ਬਰਾਬਰ ਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ, ਬੱਤੀ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ, ਲੈਣ ਦੇਣ ਜਿਹੜਾ ਬੱਤੀ ਹਜ਼ਾਰ ਆ। ਸੋ ਬਾਕੀ ਜਿਹੜਾ ਕੋਈ ਵੀਰ ਜਿਹੜਾ ਵੀ ਐਨੀਮਲ ਖਰੀਦੂਗਾ, ਵਿੱਚੋਂ ਮਾਣ ਤਾਣਾ ਕੋਈ ਛੋਟ ਛੱਪਾ ਮੌਕੇ ਤੇ ਹੋ ਜਾਊਗਾ, ਠੀਕ ਆ। ਸੋ ਥਾਣਾ ਥੁਣਾ ਦੀ ਇੱਕ ਵਾਰੀ ਤੁਸੀਂ ਆ ਫੇਰ ਦੇਖ ਲਓ, ਠੀਕ ਹੈ ਜੀ। ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਮਗਰ ਵੱਛੀ ਆ, ਠੀਕ ਆ। ਵੱਛੀ ਵੀ ਬਹੁਤ ਸੋਹਣੀ ਆ ਮਗਰ, ਆਹ ਵੇਖੋ ਜੀ, ਐਚ ਐਫ ਬਰੀਡ ਦੇ ਵਿੱਚ ਮਗਰ ਵੱਛੀ ਹੈ, ਠੀਕ ਹੈ ਜੀ। ਆ ਜਾਓ। ਇਸ ਤੋਂ ਬਾਅਦ ਆਪਣੇ ਕੋਲ ਆ ਵੀਰ ਆ ਗਈ ਜਿਹੜੀ ਅਗਲੀ ਬਲੈਕ ਰੰਗ ਦੇ ਵਿੱਚ ਬੈਠ, ਇਹ ਤੋਕੜਾਂ 'ਚ ਆ ਜਾਂਦੀ।
ਇਹ ਤੋਕੜ ਆਈ ਵੀਰ ਜੀ।
ਇਹ ਕਿੰਨੇ ਕੁ ਟਾਈਮ ਦੀ ਸੂਈ ਆ?
ਇਹਨੂੰ ਹੋ ਗਏ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਵੀਰ ਜੀ।
ਤਿੰਨ ਸਾਢੇ ਤਿੰਨ ਮਹੀਨੇ।
ਹਾਂਜੀ।
ਹਾਈਟ ਕੱਦ ਦੀ ਕਾਫੀ ਉੱਚੀ ਆ। ਸੱਜਰ ਦਾ ਦੁੱਧ ਕਿੰਨਾ ਕੁ ਸੀ ਤੇ ਹੁਣ ਕਿੰਨਾ ਕੁ?
ਦੁੱਧ ਇਸ ਵੇਲੇ ਬਾਈ ਕਿੱਲੋ ਹੈ ਵੀਰ ਜੀ।
ਅੱਛਾ, ਹੁਣ ਹੁਣ ਕਿੰਨਾ ਚਵਾਵਾਂਗੇ ਆਪਾਂ?
ਹੁਣ ਬਾਰਾਂ ਕਿੱਲੋ ਨੈਟ ਦੁੱਧ ਹੈ ਇਹਦੇ ਥੱਲੇ।
ਬਾਰਾਂ ਕਿਲੋ।
ਹਾਂਜੀ।
ਅੱਗੇ ਬਣੀ ਵੀ ਹੈਗੀ?
ਨਹੀਂ, ਬਣੀ ਨਹੀਂ ਹੈ ਜੀ ਵੀਰੇ।
ਨਹੀਂ ਬਣੀ।
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਅੱਗੇ ਬਣੀ ਨਹੀਂ ਹੈਗੀ ਗੀ, ਠੀਕ ਆ, ਅੱਗੇ ਆਸ ਨਹੀਂ ਲੱਗੇਗੀ, ਪਰ ਹਾਈਟ ਕੱਦ ਤੁਸੀਂ ਆਪ ਦੇਖ ਕੇ ਦੋਸਤੋ ਇੱਕ ਜੱਜਮੈਂਟ ਕਰ ਲਿਓ ਵੀ ਫੁੱਲ ਵੱਡੀ ਹਾਈਟ ਤੇ ਥਣ ਦੇ ਬਾਅਦ ਤੁਸੀਂ ਵੇਖੋ ਬਹੁਤ ਸੋਹਣੇ ਥਣ ਆ ਤੇ ਕੱਦ ਕਾਠ ਜਿਹੜਾ ਕਾਫੀ ਵੱਡਾ, ਉੱਚੇ ਕੱਦ ਕਾਠ ਦੇ ਵਿੱਚ ਆ।
ਇੱਕ ਇਹਦਾ ਥਣ ਘੱਟ ਜੀ।
ਇੱਕ ਥਣ ਘੱਟ ਆ ਮਗਰਲਾ ਜੀ, ਬਹਿਣੀ ਆਂਦਾ ਆ।
ਇੱਧ ਹਾਂਜੀ, ਬਹਿਣੀ ਵੱਲ ਇੱਧਰਲਾ।
ਲਓ ਜੀ, ਠੀਕ ਆ।
ਬਾਕੀ ਥਣ ਠੀਕ ਹੈ, ਇੱਕ ਥਣ।
ਉਲਟ ਬਹਿਣੀ ਦਾ ਪਰਲਾ, ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਥਣ ਘੱਟ ਆ, ਠੀਕ ਆ ਜੀ।
ਹਾਂਜੀ।
ਇਧਰਲੇ ਥਣ ਥਣ ਦੇ ਨਾਲ ਜੇਕਰ ਆਪਾਂ ਕੰਪੇਅਰ ਕਰੀਏ ਮਗਰਲੇ ਥਣ ਦੇ ਨਾਲ, ਤੇ ਪਰਲਾ ਥਣ ਜਿਹੜਾ ਘੱਟ ਆ, ਠੀਕ ਆ।
ਹਾਂ, ਨਹੀਂ, ਅੱਧਾ ਤੋਂ ਜ਼ਿਆਦਾ ਹੀ ਹੋਊਗਾ ਵੀਰ ਜੀ।
ਅੱਧਾ ਹੈਗਾ ਕਿ ਅੱਧਿਓਂ ਵੀ ਘੱਟ ਆ ਜੀ? ਅੱਧਿਓਂ ਜ਼ਿਆਦਾ।
ਹਾਂਜੀ।
ਠੀਕ ਹੈ ਜੀ। ਤੇ ਹੁਣ ਬਾਰਾਂ ਕਿਲੋ ਚਵਾ ਦਾਂਗੇ ਇਹਦੇ ਥੱਲੇ।
ਬਾਰਾਂ ਕਿੱਲੋ ਇਹ ਚੋ ਕੇ ਖੜਨ ਵੀਰੇ।
ਲਓ ਜੀ, ਬਾਰਾਂ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਸੋ ਦੋ ਟਾਈਮ ਚੋਲੇ ਕੋਈ ਵੀਰ, ਤਿੰਨ ਟਾਈਮ ਚੋਲੇ, ਤੋਕੜ ਆ ਦੋਸਤੋ, ਠੀਕ ਆ। ਏ ਆਈ ਨਹੀਂ ਹੋਈਗੀ, ਆਪਾਂ ਵੇਰਵਾ ਪਾ ਦਿੰਦੇ ਜੇ ਹੋਈ ਹੁੰਦੀ ਹੈ ਨਾ।
ਨਹੀਂ ਹੋਈ ਨਹੀਂ ਵੀਰੇ।
ਠੀਕ ਆ ਜੀ, ਏ ਆਈ ਨਹੀਂ ਹੋਈਗੀ।
ਹਾਂਜੀ।
ਵੈਸੇ ਹੁਣ ਸੂਆ ਕਿੰਨਵਾਂ ਚੱਲਣ ਡਿਆ ਕੋਈ ਦੂਜਾ ਕਿ ਤੀਜਾ ਚੱਲਦਾ ਹੋਊਗਾ?
ਤੀਜਾ ਹੋਊ ਵੀਰ ਜੀ।
ਤੀਜਾ ਚੱਲਦਾ ਹੋਊਗਾ, ਠੀਕ ਆ।
ਹਾਂਜੀ।
ਤੇ ਆਹ ਜਿਹੜੀ ਦੋਸਤੋ ਵੈੜ ਆ, ਤੇ ਬਾਕੀ ਕੋਈ ਵੀ ਰਾਵੇ ਆਪਦੀ ਨਰਕ ਪਰਖ ਕਰੇ, ਤੇ ਤੋਕੜ ਵੈੜ ਆ। ਇਹਦਾ ਮੁੱਲ ਕੀ ਰਵੇਗਾ ਗੁਰਜੀਤ ਬਾਈ?
ਇਹਦਾ ਵੀਰ ਜੀ ਲੈਣ ਦੇਣ ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ।
ਹਾਂਜੀ।
ਠੀਕ ਹੈ ਜੀ, ਵੀਹ ਹਜ਼ਾਰ।
ਹਾਂਜੀ।
ਹੂੰ ਲਓ ਜੀ, ਵੀਹ ਹਜ਼ਾਰ ਦੇ ਵਿੱਚ ਦੋਸਤੋ ਇਹ ਵੈੜ ਮਿਲ ਜੂਗੀ। ਖੋਲ ਰਹਿੰਦੀ ਆ ਖੋਲਣ ਨੂੰ, ਠੀਕ ਹੈ ਜੀ।
ਇੱਦਾਂ ਹੀ ਰਹਿਣ ਦਿਓ।
ਬਾਕੀ ਤੋਰਾ ਤੂਰਾ ਚੰਗਾ ਦੋਸਤੋ, ਜਿਹੜੇ ਵੀਰ ਨੇ ਪਸ਼ੂ ਖਰੀਦਣਾ ਤੁਸੀਂ ਜ਼ਰੂਰ ਆਣ ਕੇ ਤਸੱਲੀ ਕਰ ਲਿਓ, ਤੋਰ ਕੇ ਵੇਖ ਲਿਓ, ਠੀਕ ਹੈ ਜੀ, ਖਿਲਾਰ ਕੇ ਵੇਖ ਲਿਓ।
ਹਾਂ, ਸਭ ਸਹੀ।
ਬਾਕੀ ਤਿੰਨ ਥਣ ਪੂਰੇ ਆ, ਇੱਕ ਥਣ ਜਿਹੜਾ ਤੁਹਾਨੂੰ ਦੱਸਤਾ ਵੀ ਅੱਧਾ ਹੈਗਾ। ਤੇ ਧਾਰਾਂ ਵੈਸੇ ਆਉਂਦੀਆਂ ਨੇ ਪੂਰੀਆਂ ਵਰਦੀਆਂ ਨੇ, ਧਾਰਾਂ ਦੁੱਧ ਹੈਗਾ ਪੂਰਾ ਵਿੱਚ। ਵੀਹ ਹਜ਼ਾਰ। ਇੱਕ ਆ ਗਈ ਆਪਣੇ ਕੋਲ ਮੱਝ ਅੱਗੇ, ਇਹਦਾ ਇਹਦਾ ਕੀ ਹੈਗਾ ਸੂਆ ਹੁਣ ਕਿੰਨਵਾਂ ਸੂੰਦੀ ਅੱਗੇ?
ਹਾਂਜੀ। ਇਹ ਵੀਰ ਜੀ ਤੀਜਾ ਸੂਆ ਸੂਗੀ ਐਤਕੀ।
ਤੀਜਾ।
ਹਾਂਜੀ।
ਤਾਂ ਦਿਨ ਮੈਨੂੰ ਤਾਂ ਪੂਰੇ ਹੀ ਆ ਸਮਝ ਲਈਏ,
ਦਿਨ ਬਸ ਤਿਆਰ ਆ ਜੀ, ਭਾਵੇਂ ਅੱਜ ਸੂਪੇ ਭਲਕੇ ਸੂਪੇ।
ਅੱਜ ਭਲਕ ਵਾਲਾ ਕੰਮ ਹੀ ਆ।
ਹਾਂਜੀ।
ਤੇ ਤੀਜਾ ਸੂਆ ਹੈ ਜੀ।
ਤੀਜਾ ਸੂਆ ਵੀਰ ਜੀ।
ਲਓ ਜੀ, ਤੀਜਾ ਸੂਆ ਦੋਸਤੋ, ਨੀਲੀ ਦਾ ਪੱਖ ਆ ਮੱਝ ਦੇ, ਬਿਲਕੁਲ ਤੁਸੀਂ ਨੀਲੀ ਦੇ ਪੱਖ ਦੀ ਮੱਝ ਆ। ਮੱਥਾ ਮੁੱਥਾ ਬੱਲਾ ਬਿਲਕੁਲ ਬਿੱਲੀ ਮਣਕੀ ਅੱਖ, ਬੱਗੀ ਨਾਸ, ਤੇ ਮਗਰਲੇ ਪੈਰਾਂ ਤੇ ਜਵਾਬ ਦੋਸਤੋ ਹੈਗਾ, ਠੀਕ ਆ। ਤੇ ਹੈ ਪੂਰੀ ਤਿਆਰੀ ਤੇ ਆ। ਅੱਜ ਉੱਨੀ ਦਸੰਬਰ ਨੂੰ ਆਪਾਂ ਦੋਸਤੋ ਇਹ ਕਵਰੇਜ ਕਰਦੇ ਆ, ਤੇ ਹੋ ਸਕਦਾ ਵੀ ਅੱਜ ਰਾਤ ਹੀ ਸੂਪੇ, ਕੋਈ ਹੋਰ ਝੜੀ ਘੱਟ ਘੰਟੇ ਖੰਡ ਤੱਕ ਸੂਪੇ, ਠੀਕ ਆ। ਤੇ ਬਾਕੀ ਥਣ ਥਣ ਥੋੜ੍ਹੇ ਭਲਾ ਭੁਲਾ ਹੈਗੀਆਂ ਨਾ ਇੱਕ ਸਾਈਡ, ਮੋਟਾ ਥਣ ਵਿਖਾਉਂਦੀ ਇੱਕ ਸਾਈਡ ਹੈ ਨਾ,
ਹਾਂਜੀ, ਭਾਲਿਆ ਜੀ ਪਰਲੇ। ਹਾਂ, ਭਰਲੇ ਇੱਕ ਥਾਂ 'ਤੇ ਭਾਲਿਆ।
ਹਾਂ ਇੱਕ ਥਾਂ ਤੇ ਭਲ ਵਗੈਰਾ ਹੈਗੀ ਹੈ।
ਹਾਂਜੀ।
ਲਓ ਜੀ, ਸੋ ਨੀਲੀ ਦੀ ਦੋਸਤੋ ਇਹ ਮੱਝ ਆ, ਤੀਜਾ ਸੂਆ ਸੂੰਦੀ ਆ, ਠੀਕ ਆ। ਮੱਝ ਚੰਗੀ ਆ, ਵਜਨ ਵਟਾ ਪੂਰਾ, ਬਾਕੀ ਹਾਈਟ ਮੀਡੀਅਮ ਆ, ਵਜਨ ਲੋਡ ਪੂਰਾ ਮੱਝ ਦਾ, ਪਸੰਦ ਆਊਗੀ। ਬਾਕੀ ਹੋਰ ਗੁਰਜੀਤ ਭਾਈ ਕੋਈ ਭਾਰ ਪਿੱਛਾ ਕੋਈ ਥਣਾਂ ਦੀ ਕੋਈ ਤਿੱਪਣ ਦੇ ਵਿੱਚ ਕੋਈ ਮੁਸ਼ਕਲ ਤੇ ਨਹੀਂ?
ਕੋਈ ਭਾਰ ਪਿੱਛਾ ਨਹੀਂ ਵੀਰ ਜੀ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਪੂਰੀ ਭਰੋਸੇਯੋਗ ਐਨ, ਠੀਕ ਆ।
ਹਾਂਜੀ ਵੀਰ ਜੀ।
ਇਹ ਆਪਣਾ ਕੋਈ ਸੱਜਣ ਖੜਦਾ ਕਿੰਨੇ ਕੁ ਦੀ ਅੱਜ ਦਿੰਦੇ ਆ?
ਇਹ ਆਪਾਂ ਪਚਾਸੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪਚਾਸੀ ਦੀ।
ਹਾਂਜੀ।
ਕੋਈ ਮਾਨਤਾਨ ਵਿੱਚੋਂ ਕੋਈ ਛੋਟ ਛੱਪਾ ਕੋਈ ਗੱਲਬਾਤ ਖੁੱਲ੍ਹੀ ਜੀ ਕਰ ਦਈਏ?
ਕੋਈ ਕਰ ਦਾਂਗੇ ਜੀ, ਕੋਈ ਫੋਨ ਕਰੂਗਾ ਦੋ ਤਿੰਨ ਚਾਰ ਹਜ਼ਾਰ ਦਾ ਕਰ ਦਾਂਗੇ।
ਦੋ ਤਿੰਨ ਚਾਰ ਹਜ਼ਾਰ ਦਾ, ਠੀਕ ਹੈ ਜੀ।
ਹਾਂਜੀ। ਅਸ ਹਾਂ, ਅੱਸੀ ਦੀ ਦੇ ਦਾਂਗੇ ਵੀਰ ਜੀ।
ਪਚਾਸੀ ਚੋਂ ਹੂੰ ਅੱਸੀ ਦੀ।
ਹਾਂਜੀ।
ਲਓ ਵੀ ਦੋਸਤੋ, ਅੱਸੀ ਹਜ਼ਾਰ ਦੀ ਵੀ ਵੀਰਾਂ ਦਾ ਵੀ ਦੇ ਦਾਂਗੇ। ਬਾਕੀ ਹੋਰ ਵੀ ਕਿਸੇ ਦਾ ਮਨ ਹੋਇਆ ਦੋਸਤੋ, ਥੋੜ੍ਹੀ ਬਹੁਤੀ ਮੌਕੇ 'ਤੇ ਕੋਈ ਗੁੰਜਾਇਸ਼ ਹੋਈ, ਕੋਈ ਮਾਨ ਤਾਨ ਕੋਈ ਕਸਰ ਹੋਈ ਤਾਂ ਉਹ ਨਿਕਲ ਜੂਗੀ, ਠੀਕ ਆ। ਤੇ ਇਹਨੂੰ ਤੋੜ ਦਈਏ, ਖੋਲ ਦਈਏ?
ਹਾਂਜੀ।
ਆਹ ਤੋੜ ਦਈਏ, ਦਿਖਾ ਦਈਏ। ਲਓ ਵੀ ਦੋਸਤੋ, ਬਿਲਕੁਲ ਤਿਆਰੀ ਤੇ ਮੱਝ ਆ, ਤੇ ਕੋਈ ਵੀ ਰਾਵੇ ਆਪਦੀ ਤਿੱਪ ਕੇ ਤਸੱਲੀ ਕਰ ਲੇ। ਹੋ ਸਕਦਾ ਵੀ ਦੋਸਤੋ ਮਾਰਨਿੰਗ ਆਪਾਂ ਵੀਡੀਓ ਨੂੰ ਮਾਰਨਿੰਗ ਅਪਲੋਡ ਕਰਨਾ ਹੈਗਾ, ਹੋ ਸਕਦਾ ਵੀ ਉਸ ਟਾਈਮ ਤੱਕ ਸੂਪੇ, ਤੇ ਜੇਕਰ ਦੋਸਤੋ ਸੂਪੀ ਤੇ ਫਿਰ ਤਾਂ ਬਹੁਤ ਵਧੀਆ, ਤੇ ਕੋਈ ਵੀਰ ਆਪਦੀ ਚੋ ਕੇ ਬੌਲੇ ਤੇ ਪੂਰੀ ਤਸੱਲੀ ਕਰ ਸਕਦਾ, ਠੀਕ ਆ। ਬਾਕੀ ਤੁਹਾਨੂੰ ਖੋਲ ਕੇ ਚੰਗੀ ਤਰ੍ਹਾਂ ਤੋੜ ਕੇ ਦਿਖਾ ਦਿੰਦੇ ਆ। ਆਹ ਲਓ ਜੀ, ਆਹ ਲਓ।
ਹੂੰ ਆ ਤੋਰ ਲਓ ਜੀ, ਲਓ ਜੀ। ਠੀਕ ਹੈ ਜੀ। ਡਿਮਾਂਡ ਵੀਰ ਨੇ ਪਚਾਸੀ ਹਜ਼ਾਰ ਦੋਸਤੋ ਕੀਤੀ ਆ ਤੇ ਅੱਸੀ ਹਜ਼ਾਰ ਲਾਸਟ ਲੈਣ ਦੇਣ ਜਿਹੜਾ ਜੈਸਨ ਉਹ ਆ, ਉਹ ਅੱਸੀ ਹਜ਼ਾਰ ਆ। ਠੀਕ ਹੈ ਜੀ। ਕੋਈ ਮੌਕੇ 'ਤੇ ਥੋੜ੍ਹੀ ਬਹੁਤੀ ਗੁੰਜਾਇਸ਼ ਮਾਣ ਤੁਹਾਨੂੰ ਦੋਸਤੋ ਜ਼ਰੂਰ ਹੋ ਜਾਊਗਾ। ਬਾਕੀ ਥਣ ਥੁਣ ਪੂਰਾ ਵੇਖੋ ਤੁਸੀਂ, ਮੋਟਾਈ ਦੇ ਵਿੱਚ ਥਾਣਾ ਨੋਰਮਲ ਭਲਾ ਜਿਹੜੀਆਂ ਦੋਸਤੋ ਪਲੂਣ ਨੋਰਮਲ ਹੈਗੀ ਆ ਥਣਾ ਦੇ ਹਵਾਨੇ ਲੇਵੇ ਤੇ, ਉਹ ਜਿਹੜਾ ਤੁਸੀਂ ਵੇਖ ਕੇ ਵੀਰਾਂ ਨੇ ਆਈਡੀਆ ਲਾ ਹੀ ਲੈਣਾ। ਠੀਕ ਆ। ਤੇ ਬਾਕੀ ਤਿਆਰੀ ਆ ਪ੍ਰੋਪਰ, ਕੋਈ ਅੱਜ ਭਲਕ ਦੋਸਤੋ ਕਿਸੇ ਟਾਈਮ ਵੀ ਇਹ ਮੱਝ ਸੂ ਸਕਦੀ ਆ। ਤੇ ਬਾਕੀ ਜ਼ਰੂਰ ਤੁਸੀਂ ਕਾਲ ਕਰਕੇ ਪੁੱਛ ਲਿਓ ਇੱਕ ਵਾਰ। ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਆਹ ਆ ਗਈ ਬੈੜ, ਇਹ ਇਹ ਕਿਵੇਂ ਤੋਕੜੀ ਹੈ ਵੀ
ਇਹ ਵੈੜ ਹੈ ਵੀਰ ਜੀ, ਇਹ ਵੀ ਤੋਕੜ ਆ, ਇਹਦੇ ਥੱਲੇ ਦੁੱਧ ਚੌਦਾਂ ਕਿੱਲੋ ਆ।
ਚੌਦਾਂ ਨੈਟ,
ਇਹਦੇ ਪਾਸੇ ਦੁੱਧ ਘੱਟ ਆ ਇੱਧਰਲੇ 'ਚ।
ਇਹ ਮਗਰ ਇੱਕ ਪਾਸੇ ਦੋ ਥਣਾਂ ਚੋਂ ਅਗਲੇ ਪਿਛਲੇ ਚੋਂ।
ਹਾਂ ਦੋ, ਹਾਂ
ਠੀਕ ਆ। ਇੱਧਰਲੇ ਪਾਸੇ ਮਤਲਬ ਕਿ ਪੂਰਾ ਦੁੱਧ ਆ।
ਉਧਰ ਪੂਰਾ ਵਾ, ਇੱਧਰ ਘੱਟ ਆ।
ਕੁਝ ਧਾਰਾਂ ਦਾ ਫਰਕ ਹੀ ਹੈ ਜਾਂ ਅੱਧੇ ਅੱਧੇ ਥਣ ਮੰਨ ਲਈਏ?
ਨਹੀਂ ਨਹੀਂ, ਕੋਈ ਧਾਰਾਂ ਦਾ ਹੀ ਹੈ ਵਿੱਚ।
ਕੁਝ ਕੁਝ ਧਾਰਾਂ ਦਾ ਹੀ।
ਹਾਂਜੀ
ਚੌਦਾਂ ਕਿਲੋ ਦੋ ਟਾਈਮ ਦੇ ਪਹਾੜੇ ਤੇ ਮਿਲਦੀ ਹੈ, ਹੈ ਪੂਰਾ ਚੌਦਾਂ ਕਿਲੋ ਨੈਟ ਹੈ ਨਾ।
ਹਾਂ, ਪਹਾੜੇ ਤੇ ਚੌਦਾਂ ਕਿੱਲੋ ਨੈਟ ਦੁੱਧ ਹੈ।
ਠੀਕ ਆ ਜੀ। ਸੂਆ ਹੋਊਗਾ ਕੋਈ ਤੀਜਾ ਤੀਜਾ ਕਿ ਚੌਥਾ ਇਹਦਾ?
ਤੀਜਾ ਸੂਆ ਹੋਊਗਾ ਵੀਰ ਜੀ।
ਤੀਜਾ ਸੂਆ।
ਹਾਂਜੀ
ਤਾਂ ਸੂਈ ਦਾ ਤਾਂ ਆਪਾਂ ਨੂੰ ਆਈਡੀਆ ਨਹੀਂ ਹੈਗਾ ਹੁਣ ਵੀ ਕਿੰਨੇ ਕੁ ਟਾਈਮ 'ਚ ਸੂਈ ਹੈ।
ਹਾਂਜੀ
ਚਲੋ ਚੌਦਾਂ ਕਿਲੋ ਦੁੱਧ ਪੂਰਾ।
ਹਾਂ, ਚੌਦਾਂ ਕਿੱਲੋ ਚੋਕ।
ਇਹ ਕਿੰਨੇ ਕੁ ਦੀ ਦੇ ਦਾਂਗੇ ਵੀਰ?
ਇਹ ਪੱਚੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪੱਚੀ ਹਜ਼ਾਰ ਦੀ।
ਹਾਂਜੀ
ਲਓ ਜੀ, ਪੱਚੀ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ ਦੋਸਤੋ। ਚੌਦਾਂ ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ। ਕੋਈ ਵੀਰ ਆਪਦੀ ਆਣ ਕੇ ਨਰਕ ਪਰਖ ਕਰ ਲੇ, ਤਸੱਲੀ ਕਰ ਲੇ। ਠੀਕ ਆ। ਤੇ ਬਿਲਕੁਲ ਇੱਕ ਬਹਿਣੀ ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਪਾਸਾ, ਇਧਰਲੇ ਥਣੋਂ ਜਿਹੜੀਆਂ ਜੇ ਕੰਪੇਅਰ ਕਰ ਲਈਏ ਬਿਲਕੁਲ ਇੱਕ ਬਹਿਣੀ ਵਾਲੇ ਪਾਸੇ ਨੂੰ, ਤਾਂ ਇਧਰਲੇ ਦੋ ਥਣਾਂ ਦੇ ਵਿੱਚੋਂ ਜਿਹੜੀਆਂ ਧਾਰਾਂ ਅੱਧੋ ਅੱਧ ਦਾ ਫਰਕ ਹੈਗਾ। ਠੀਕ ਆ। ਘੱਟ ਨੇ, ਥੋੜ੍ਹੀਆਂ ਥੋੜ੍ਹੀਆਂ ਘੱਟ, ਅੱਧੋ ਅੱਧ ਤੋਂ ਜ਼ਿਆਦਾ ਥਣ, ਬਾਕੀ ਥੋੜ੍ਹੀਆਂ ਥੋੜ੍ਹੀਆਂ ਧਾਰਾਂ ਘੱਟ ਨੇ ਦੂਜੇ ਪਾਸੇ ਨਾਲ ਤੁਲਨਾ ਕਰੀਏ। ਠੀਕ ਆ, ਕੋਈ ਗੱਲ ਨਹੀਂ।
ਵੇਖਿਓ ਤੇ
ਸੋ ਇਹ ਪਸ਼ੂ ਅੱਜ ਦੋਸਤੋ ਵੀਰ ਦੇ ਕੋਲੇ ਆ ਤੇ ਰਹਿ ਇਹਨੂੰ ਰਹਿੰਦੀ ਆ ਖੋਲ ਕੇ ਤੋਰਨ ਨੂੰ। ਠੀਕ ਹੈ ਜੀ।
ਰਹਿਣ ਦਿਓ ਕੋਈ ਨਹੀਂ।
ਸੋ ਚੌਦਾਂ ਕਿਲੋ ਦੋਸਤੋ ਇਹਦੇ ਥੱਲੇ ਦੁੱਧ ਆ। ਕੋਈ ਵੀਰ ਆਵੇ ਆਪਦੀ ਨਰਖ ਪਰਖ ਕਰਕੇ ਤਸੱਲੀ ਕਰ ਲੇ। ਠੀਕ ਆ। ਪੱਚੀ ਹਜ਼ਾਰ ਦੱਸਿਆ ਦਾ, ਪੱਚੀ ਹਜ਼ਾਰ ਲੈਣ ਦੇਣਾ।
ਹਾਂਜੀ
ਲਓ ਜੀ। ਠੀਕ ਆ। ਸੋ ਇਹ ਐਨੀਮਲ ਆ ਜਿਹੜੇ ਦੋਸਤੋ ਅੱਜ ਪੰਜ ਪਸ਼ੂ ਸੀਗੇ ਵੀਰ ਦੇ ਕੋਲ ਤੇ ਪੰਜੇ ਪਸ਼ੂ ਵਿਕਾਊ ਆ, ਚਾਰ ਵਹਿੜਾਂ ਨੇ ਤੇ ਇੱਕ ਮੱਝ। ਇੱਕ ਸਟਾਰਟਿੰਗ ਤੋਂ ਦੋਸਤੋ ਜ਼ਿਕਰ ਕੀਤਾ ਸੀਗਾ ਤੁਹਾਨੂੰ, ਇੱਕ ਬਿਲਕੁਲ ਦੁੱਧ ਚਵਾਈ ਜਿਹੜੀ ਮਸ਼ੀਨ ਦਿਖਾਉਣੀ ਸੀ, ਬਿਲਕੁਲ ਹੱਥ ਨਾਲ ਜਿਹੜੀ ਆ ਦੋਸਤੋ ਪਰਫਾਰਮ ਆਪਾਂ ਕਰ ਸਕਦੇ ਹਾਂ ਇਹਨੂੰ। ਠੀਕ ਆ। ਤੇ ਅੱਛਾ ਵੀਰ ਗੁਰਜੀਤ, ਇਹ ਆਪਾਂ ਆਨਲਾਈਨ ਖਰੀਦੀ ਆ?
ਹਾਂਜੀ, ਆਨਲਾਈਨ।
ਆਨਲਾਈਨ ਖਰੀਦੀ ਆ। ਕਿੰਨੇ ਕੁ ਹੋ ਗਿਆ ਸਮਾਂ ਨੂੰ ਖਰੀਦੀ ਨੂੰ?
ਇਹਨੂੰ ਦੋ ਕੁ ਮਹੀਨੇ ਹੋਏ ਵੀਰ ਜੀ।
ਹਜੇ ਦੋ ਕੁ ਮਹੀਨੇ ਹੋਏ ਸਾਰੇ।
ਹਾਂ
ਤੇ ਇਹ ਬਾਗਟ ਕਿੰਨੇ ਕੁ ਕਿਲੋ ਦੀ ਪੰਦਰਾਂ ਚੋਂ ਪੰਦਰਾਂ ਕਿਲੋ ਦੀ ਬਾਕਟ ਆ, ਠੀਕ ਆ।
ਪੰਦਰਾਂ ਕਿਲੋ ਦਾ ਵੀਰ ਜੀ। ਹਾਂਜੀ।
ਡਰਮੀ ਜਿਹੜੀ ਆ ਦੋਸਤੋ ਨਾਲ ਪੰਦਰਾਂ ਕਿਲੋ ਦੀ ਆ।
ਹਾਂ,
ਤੇ ਨਿੱਪਲ ਵਗੈਰਾ ਅੱਠ ਇਹਦੇ ਨਾਲ।
ਚਾਰ ਮੱਝ ਵਾਲੇ, ਚਾਰ ਗਾਵਾਂ ਵਾਲੇ।
ਅੱਛਾ, ਚਾਰ ਮੱਝ ਵਾਲੇ buffalo ਵਾਲੇ ਆ ਦੋਸਤੋ, ਚਾਰ ਨਿੱਪਲ ਆ, ਚਾਰ ਹੀ ਕਾਓ ਵਾਲੇ ਆ, ਠੀਕ ਆ। ਤੇ ਪਰਫਾਰਮ, ਅੱਛਾ ਬਾਈ ਮਾੜਾ ਗੁਰਜੀਤ ਬਾਈ ਕਰਕੇ ਦਿਖਾ ਦਿਓ ਕਿੱਦਾਂ ਦੀ ਚਵਾਈ ਦੀ ਪਰਫਾਰਮ ਹੁੰਦੀ ਹੈ। ਇਹ ਹੱਥ ਨਾਲ ਹੀ ਦੋਸਤੋ ਚਵਾਈ ਹੁੰਦੀ ਆ।
ਇਹਨੂੰ ਵੀਰ ਜੀ, ਹਾਂਜੀ, ਇਹਦੇ ਵਿੱਚ ਨਾ, ਇਹਦੇ ਵਿੱਚ ਪ੍ਰੈਸ਼ਰ ਬਣਾ ਲਈਦਾ ਇੱਥੋਂ ਤੱਕ। ਹਾਂ ਹਾਂ, ਇੱਦਾਂ ਗੇੜ ਕੇ।
ਪ੍ਰੈਸ਼ਰ ਇਸੇ ਤਰ੍ਹਾਂ ਹੀ ਮਤਲਬ ਕਿ ਇਹਨੂੰ ਗੇੜ ਕੇ ਬਣਾਉਣਾ ਅਪ ਡਾਊਨ ਕਰਕੇ, ਠੀਕ ਆ।
ਹਾਂਜੀ, ਇੱਦਾਂ ਗੇੜ ਕੇ ਇਹਨੂੰ ਪ੍ਰੈਸ਼ਰ ਬਣਾ ਲਈਦਾ।
ਹਾਂਜੀ ਹਾਂਜੀ। ਇਹ ਜਦੋਂ ਨਿੱਪਲ ਥਣਾਂ ਨਾਲ ਲੱਗੇ ਹੋਣਗੇ ਉਦੋਂ ਪ੍ਰੈਸ਼ਰ ਬਣੂਗਾ।
ਅਤੇ ਹਾਂਜੀ, ਨਹੀਂ ਨਹੀਂ, ਇੱਦਾਂ ਆਹ ਇਹਦੇ ਹੈਗਾ ਵਾ ਜੀ, ਆਹ ਲੱਗੇ ਆ ਬਟਨ।
ਅੱਛਾ ਅੱਛਾ, ਹਾਂ ਹਾਂ ਹਾਂ
ਹੈਂ, ਅਤੇ ਆ ਬਸ ਇੱਥੇ ਕਰ ਲੈਣੇ।
ਹਾਂ ਹਾਂ।
ਹੂੰ, ਮੁੜ ਕੇ ਪ੍ਰੈਸ਼ਰ ਭਰ ਲੈਣਾ ਇਹ 'ਚ।
ਤੇ ਅੱਛਾ, ਠੀਕ ਆ।
ਹਾਂ, ਅਤੇ ਸੂਈ ਆਪੋ ਹਾਂ ਚੱਕੀ ਜਾਂਦੀ ਆ।
ਉਹ ਸੂਈ ਅਪ ਹੋ ਜਾਂਦੀ ਹੈ, ਚੱਕੀ ਜਾਂਦੀ ਹੈ। ਠੀਕ ਹੈ ਜੀ।
ਜਦੋਂ ਇੱਥੋਂ ਤੱਕ ਸੂਈ ਹੋ ਗਈ, ਮੁੜ ਕੇ ਆਟੋਮੈਟਿਕ ਲਾ ਦੇਣਾ।
ਹਾਂ ਹਾਂ, ਠੀਕ ਆ।
ਅਤੇ ਲੋੜ ਅਨੁਸਾਰ ਜਿੰਨੀ ਕੁ ਲੋੜ ਤੁਹਾਨੂੰ ਪ੍ਰੈਸ਼ਰ ਭਰ ਲਈ ਜਾਣਾ ਨਾਲ ਮਾੜਾ ਜਿਹਾ।
ਹੂੰ। ਅੱਛਾ, ਮੰਨ ਲਓ ਵੀਹ ਕਿੱਲੋ ਵਾਲਾ ਪਸ਼ੂ ਆ ਤੇ ਕਿੰਨੀ ਕੁ ਛੇਤੀ ਚਵਾਈ ਹੋ ਜਾਂਦੀ ਵੀਹ ਕਿੱਲੋ ਦੁੱਧ ਹੋਵੇ ਤੇ?
ਉਹ ਹਾਂ, ਜੇ ਬਸ ਦੋ ਕੁ ਮਿੰਟ 'ਚ ਹੋ ਜਾਂਦੀ ਵੀਰੇ।
ਦੋ ਕੁ ਮਿੰਟ ਹੀ ਆ।
ਹਾਂਜੀ।
ਤੇ ਵੈਸੇ ਮੈਨੂੰ ਲੱਗਦਾ ਵੀ ਪਰਫੋਰਮ ਕਰਨਾ ਵੀ ਸੌਖਾ ਹੀ, ਇੱਥੇ ਪੈਰ ਰੱਖਣਾ ਬਸ।
ਹਾਂ।
ਤੇ ਦੋਸਤੋ ਇਹਨੂੰ ਜਿਹੜਾ ਅਪ ਡਾਊਨ ਅਪ ਡਾਊਨ ਕਰਨਾ ਇਸੇ ਤਰ੍ਹਾਂ, ਜਿਹੜਾ ਬਿਲਕੁਲ ਸਿਲੰਡਰ ਤੁਸੀਂ ਵੇਖ ਰਹੇ ਜੇ, ਇਹਨੇ ਅਪ ਡਾਊਨ ਵਿੱਚ ਹੋਣਾ ਜੈਕ ਨੇ।
ਹਾਂਜੀ। ਇਹਨੂੰ
ਆਹ ਦੇਖੋ ਜੀ, ਤੇ ਪ੍ਰੈਸ਼ਰ ਬਣਾਉਣਾ ਪੈਂਦਾ, ਠੀਕ ਹੈ ਜੀ।
ਹਾਂ, ਇਹਨੂੰ ਅੱਧ ਤੱਕ ਕਰਕੇ ਅਤੇ ਇੱਕ ਗਾਂ ਚੋਈ ਜਾਂਦੀ ਹੈ।
ਹਾਂ, ਠੀਕ ਹੈ ਜੀ, ਠੀਕ ਆ।
ਹਾਂਜੀ, ਮੁੜ ਕੇ ਨਹੀਂ ਕਰਨ ਦੀ ਲੋੜ। ਹਾਂ।
ਲਓ ਜੀ, ਇਹ ਬਾਕਟ ਆ ਦੋਸਤੋ ਜਿਹੜੀ ਬਿਲਕੁਲ ਤੁਹਾਨੂੰ ਨਾਲ ਦਿਖਾਤੀ ਹੈ, ਡਰਮੀ ਆ, ਪੰਦਰਾਂ ਕਿਲੋ ਦੀ ਡਰਮੀ ਆ। ਤੇ ਪਾਈਪ ਵਗੈਰਾ, ਨਿੱਪਲ ਵਗੈਰਾ, ਬਾਕੀ ਜਿਹੜਾ ਹੱਥ ਨਾਲ ਪਰਫੋਰਮ ਕਰਨ ਵਾਲਾ ਬਿਲਕੁਲ ਜੈਕ ਵਗੈਰਾ, ਇਹ ਸਾਰਾ ਜਿਹੜਾ ਇਨਕਲੂਡ ਆ, ਠੀਕ ਆ ਜੀ, ਪੂਰਾ ਸੈੱਟ ਆ। ਤੇ ਇਹ ਸੈੱਟ ਗੁਰਜੀਤ ਬਾਈ ਕਿੰਨੇ ਕੁ ਦਾ ਦੇਣਾ?
ਇਹ ਵੀਰ ਜੀ ਛੇ ਹਜ਼ਾਰ ਰੁਪਈਏ ਦਾ ਦੇ ਦਾਂਗੇ।
ਛੇ ਹਜ਼ਾਰ ਦਾ, ਠੀਕ ਹੈ ਜੀ।
ਹਾਂਜੀ।
ਸੌਖਾ ਈਜ਼ੀ ਆ ਕਿਸੇ ਵਾਸਤੇ, ਮੰਨ ਲਓ ਵੀ ਨਹੀਂ ਬੈਠਾ ਜਾਂਦਾ, ਜੇ ਥੱਲੇ ਨਹੀਂ ਬੈਠਾ ਜਾਂਦਾ ਕਈ ਵਾਰ ਕਿਸੇ ਤੋਂ, ਹਨਾ।
ਹਾਂਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਆਪਾਂ ਤੁਹਾਨੂੰ ਦਿਖਾਉਣੀ ਸੀ ਇੱਕ, ਠੀਕ ਹੈ ਜੀ। ਤੇ ਇਹ ਹੱਥ ਨਾਲ ਚਵਾਈ ਕਰਨ ਵਾਲੀ ਜਿਹੜੀ ਦੁੱਧ ਮਸ਼ੀਨ ਹੈਗੀ ਹੈ, ਠੀਕ ਆ, ਇਹ ਵੀ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਛੇ ਹਜ਼ਾਰ ਵੀਰਾਂ ਦਾ ਵੀ ਲੈਣ ਦੇਣ ਜਿਹੜਾ ਛੇ ਹਜ਼ਾਰ ਆ, ਠੀਕ ਆ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਦਿੱਤੇ ਗਏ ਨੰਬਰਾਂ 'ਤੇ ਕਾਲ ਕਰ ਸਕਦੇ ਜੇ, ਠੀਕ ਆ। ਤੇ ਨੰਬਰ ਬੋਲ ਦਈਏ ਬਾਈ ਗੁਰਜੀਤ ਵੀਰੇ।
ਨੰਬਰ ਆਪਣਾ ਜੀ ਬਾਹਠ ਅੱਠ ਉਣੰਜਾ ਬਾਈ ਤਿੰਨ ਚੁਤਾਲੀ, ਬਾਹਠ ਅੱਠ ਉਣੰਜਾ ਬਾਈ ਤਿੰਨ ਚੁਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਜੀਤ ਸਿੰਘ, ਪਿੰਡ ਨਦੋਹਰ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਪੱਟੀ ਹੈ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਪੰਜ ਐਨੀਮਲ ਅੱਜ ਵੀਰ ਦੇ ਕੋਲੇ ਵਿਕਾਊ ਆ। ਜਿਹੜਾ ਵੀ ਪਸੰਦ ਆਊਗਾ ਦੋਸਤੋ, ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।